ਸਤਿ ਸ਼੍ਰੀ ਅਕਾਲ ਜੀ। ਮੇਰੀ ਮਾਂ ਦੀ ਹੱਡ ਬੀਤੀ। ਮੇਰੀ ਮਾਂ ਦਾ ਨਿੱਕੀ ਉਮਰ 'ਚ ਹੀ ਵਿਆਹ ਕਰ ਦਿੱਤਾ, 16 ਸਾਲ ਦੀ ਸੀ। ਉਹਨਾਂ ਦਾ ਰਿਸ਼ਤਾ ਉਹਨਾਂ ਦੀ ਵੱਡੀ ਭੈਣ ਲੈ ਗਈ ਆਪਣੇ ਦਿਓਰ ਨੂੰ। ਪਰ ਭੈਣ ਤੋਂ ਮੇਰੀ ਮਾਂ ਜਰੀ ਨਹੀਂ ਜਾਂਦੀ ਸੀ। ਉਹਨਾਂ ਦੇ ਘਰ ਇੱਕ ਕੁੜੀ ਨੇ ਤੇ ਇੱਕ ਮੁੰਡੇ ਨੇ ਜਨਮ ਲਿਆ। ਚਲੋ ਵਧੀਆ ਚੱਲੀ ਜਾਂਦਾ ਸੀ। ਉਹਨਾਂ ਦੇ ਘਰ ਫੇਰ ਇੱਕ ਬੱਚੇ ਦਾ ਜਨਮ ਹੋਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਹੀ ਮੇਰੇ ਪਾਪਾ ਦੀ ਕਾਰ ਐਕਸੀਡੈਂਟ 'ਚ ਮੌਤ ਹੋ ਜਾਂਦੀ ਏ। ਮੇਰੀ ਮਾਂ ਦੀ ਉਮਰ ਉਸ ਟਾਈਮ 23 ਸਾਲ ਦੀ ਹੁੰਦੀ ਏ। 3 ਮਹੀਨੇ ਬਾਅਦ ਮੇਰਾ ਜਨਮ ਹੁੰਦਾ ਹੈ, ਮਤਲਬ ਇੱਕ ਕੁੜੀ ਨੇ ਜਨਮ ਲਿਆ। ਕਿਸੇ ਨੇ ਉਹਨਾਂ ਦੇ ਵਿਆਹ ਬਾਰੇ ਨਹੀਂ ਸੋਚਿਆ। ਉਦੋਂ ਤਾਂ ਸਾਰੇ ਰਿਸ਼ਤੇਦਾਰ ਸਾਥ ਛੱਡ ਗਏ, ਇੱਥੋਂ ਤੱਕ ਕਿ ਮੇਰੀ ਮਾਂ ਦੇ ਪੇਕੇ ਵੀ। ਪਰ ਮੇਰਾ ਇੱਕ ਤਾਇਆ ਪੜ੍ਹਿਆ ਲਿਖਿਆ ਸੀ, ਵੱਡੀ ਪੋਸਟ 'ਤੇ ਸੀ। ਉਹਨਾਂ ਨੇ ਸਾਨੂੰ ਪਾਲਣ ਦੀ ਜ਼ਿੰਮੇਵਾਰੀ ਲੈ ਲਈ। ਪਰ ਰਿਸ਼ਤੇਦਾਰਾਂ ਨੂੰ ਇਹ ਮਨਜ਼ੂਰ ਨਹੀਂ ਸੀ ਵੀ ਇਹ ਜਵਾਕ ਇੱਕ ਚੰਗੀ ਜ਼ਿੰਦਗੀ ਜਿਉਣ। ਚਲੋ ਲੜਾਈ ਝਗੜਿਆਂ 'ਚ ਸਮਾਂ ਲੰਘਦਾ ਗਿਆ, ਅਸੀਂ ਵੱਡੇ ਹੋ ਗਏ। ਕੋਈ ਵਿਰਲਾ ਰਿਸ਼ਤੇਦਾਰ ਸਾਡੇ ਘਰ ਆਉਂਦਾ ਸੀ। ਸਾਨੂੰ ਵੀ ਉਹਨਾਂ ਦੀ ਪਰਵਾਹ ਹੋਣੋਂ ਹਟ ਗਈ। ਪਰ ਮੇਰਾ ਭਰਾ ਇਹ ਸਭ ਆਪਣੇ ਦਿਲ 'ਤੇ ਲਾ ਰਿਹਾ ਸੀ। ਜੋ ਵੀ ਚੀਜ਼ ਮੇਰੇ ਤਾਇਆ ਜੀ ਮੇਰੇ ਵੀਰੇ ਨੂੰ ਦੇ ਕੇ ਜਾਂਦੇ, ਰਿਸ਼ਤੇਦਾਰਾਂ ਦੀ ਚੱਕ 'ਚ ਆ ਕੇ ਮੇਰੇ ਤਾਏ ਦਾ ਮੁੰਡਾ ਉਹ ਚੀਜ਼ ਚੁੱਕ ਕੇ ਲੈ ਜਾਂਦਾ। ਇੱਕ ਅੱਧੀ ਵਾਰ ਹੁੰਦਾ ਤਾਂ ਕੋਈ ਗੱਲ ਨਹੀਂ ਸੀ, ਪਰ ਇਹ ਵਾਰ-ਵਾਰ ਦੀ ਗੱਲ ਬਣ ਗਈ। ਚਲੋ ਫੇਰ ਵੀ ਵੀਰੇ ਨੂੰ ਸਮਝਾ ਲੈਂਦੀ ਸੀ ਮੇਰੀ ਮਾਂ। ਚਲੋ ਸਮਾਂ ਲੰਘਦਾ ਗਿਆ, ਸਾਡੇ ਤਾਇਆ ਜੀ ਬਾਹਰ ਚਲੇ ਗਏ। ਉਹਨਾਂ ਨੇ ਮੇਰੀ ਭੈਣ ਦੀ ਫਾਈਲ ਲਾ ਦਿੱਤੀ ਤੇ ਮੇਰੀ ਲਾਉਣੀ ਸੀ। ਵੀਰੇ ਲਈ ਕੁੜੀ ਲੱਭ ਰਹੇ ਸੀ। ਪਰ ਇੱਕ ਦਿਨ ਮੇਰੇ ਵੀਰੇ ਨੂੰ ਉਹਨਾਂ ਦੇ ਦੋਸਤਾਂ ਨੇ ਬੁਲਾਇਆ ਤੇ ਉਹ ਚਲੇ ਗਏ। ਬਸ ਫਿਰ ਮੁੜ ਘਰ ਨਹੀਂ ਆਏ। ਮੇਰਾ ਮਤਲਬ ਸੀ ਆਏ ਸੀ ਪਰ ਜਿਉਂਦੇ ਨਹੀਂ। ਉਹਨਾਂ ਦੇ ਦੋਸਤਾਂ ਨੇ ਚਾਹ 'ਚ ਕੁਝ ਪਾ ਕੇ ਦਿੱਤਾ। ਉਹੀ ਉਮਰ 26 ਸਾਲ ਦੀ, ਜਿਸ ਉਮਰ 'ਚ ਸਾਡੇ ਪਾਪਾ ਦੀ ਮੌਤ ਹੋਈ ਸੀ, ਉਸੇ ਉਮਰ 'ਚ ਵੀ ਵੀਰਾ ਵੀ ਚਲਾ ਗਿਆ। ਮੇਰੀ ਮਾਂ ਨੇ ਕੋਈ ਚਾਅ ਨਾ ਪਹਿਲਾਂ ਹੰਢਾਇਆ ਤੇ ਨਾ ਕੋਈ ਚਾਅ ਪੁੱਤ ਦਾ ਹੰਢਾਇਆ। ਅੱਜ ਸਾਡੀ ਮਾਂ ਕੈਨੇਡਾ 'ਚ ਆ, ਪਰ ਉਹ ਖੁਸ਼ ਨਹੀਂ, ਕਿਉਂਕਿ ਪੁੱਤ ਦਾ ਝੋਰਾ ਉਸ ਨੂੰ ਖਾ ਰਿਹਾ ਏ। ਰਿਸ਼ਤੇਦਾਰਾਂ ਤੇ ਉਸ ਮੁੰਡੇ ਨੇ ਸਾਡੇ ਘਰ ਤੇ ਮੇਰੀ ਮਾਂ ਨੂੰ ਖਾਲੀ ਕਰ ਦਿੱਤਾ ਏ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ।